ਵੀ ਕਹਿੰਦਾ ਮਤਲਬ ਆਲੂ ਹੋਇਆ, ਲਸਣ ਹੋਇਆ, ਜਿਹੜੀ ਅੰਡਰਗਰਾਊਂਡ ਫਸਲ ਹੈ, ਇਹਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ। ਜਦੋਂ ਪੈਸੇ ਬਣਦੇ ਉਦੋਂ ਪੈਸੇ ਬਹੁਤ ਬਣਦੇ, ਜੇ ਜੇ ਨਹੀਂ ਬਣਦੇ ਤਾਂ ਕੋਲੋਂ ਵੀ ਲੈ ਜਾਂਦਾ ਇਹ। ਖਰਚਾ ਹੀ ਜਿਹੜਾ ਰੇਟ ਦੇ ਹਿਸਾਬ ਨਾਲ ਆ, ਕਿਤੇ ਤਾਂ ਇਹ ਰੇਟ ਐਤਕੀ ਮਹਿੰਗਾ ਸੀਗਾ, ਐਤਕੀ ਚਾਲੀ ਪੰਤਾਲੀ ਹਜ਼ਾਰ ਨੂੰ ਕੁਇੰਟਲ ਸੀ, ਚਾਰ ਕੁਇੰਟਲ ਬੀਜ ਪੈ ਜਾਂਦਾ। ਐਤਕੀ ਤਾਂ ਵੇਖ ਲਓ ਇੱਕ ਲੱਖ ਅੱਸੀ ਹਜ਼ਾਰ ਬਣ ਗਿਆ। ਅਤੇ ਅਸੀਂ ਲਸਣ ਦੀ ਖੇਤੀ ਕਰਦੇ ਹਾਂ। ਇਸ ਤਰ੍ਹਾਂ ਹੀ ਲਸਣ ਦੀ ਜਿਹੜੀ ਬਿਜਾਈ ਅਸੀਂ ਬੈੱਡਾਂ ਦੇ ਉੱਪਰ ਕਰਦੇ ਹਾਂ। ਅਠੱਤੀ ਇੰਚ ਇੰਚ ਦਾ ਬੈੱਡ ਬਣਦਾ ਅਤੇ ਇਹਨੂੰ ਛੇ ਚਾਰ 'ਤੇ ਸਾਡੇ ਨਿਸ਼ਾਨ ਜਿਹੇ ਲੱਗੇ ਆ ਅਤੇ ਉਹਦੇ ਵਿੱਚ ਅਸੀਂ ਕਹਿੰਦਾ ਮੈਂ ਲਾਉਣੇ ਇਹਨੂੰ। ਅਤੇ ਇਹਦੇ ਉੱਤੇ ਜਿਹੜੀ ਅਸੀਂ ਤਾਂ ਪਰਾਲੀ ਦੀ ਮਲਚਿੰਗ ਕਰਦੇ ਹਾਂ ਇਹਦੇ 'ਤੇ, ਕੁਛ ਹੀ ਏਰੀਆ ਬੀਜਿਆ, ਉੱਥੇ ਮਲਚਿੰਗ ਨਹੀਂ ਕੀਤੀ ਅਸੀਂ, ਕਿਹਾ ਉਹਦੇ ਵਿੱਚ ਹੀ ਵਿਹਣੇ ਆ। ਅਤੇ ਮਲਚਿੰਗ ਕਰਨ ਨਾਲ ਇੱਕ ਤਾਂ ਜੀ ਪਾਣੀ ਦੀ ਬੜੀ ਘੱਟ ਲੋੜ ਪੈਂਦੀ ਹੈ, ਇੱਕ ਨਦੀਨ ਘੱਟ ਹੁੰਦਾ, ਨਦੀਨ ਇਹਦੇ 'ਚ ਨਾ ਮਾਤਰ ਹੀ ਆ, ਕਹਿੰਦਾ ਮਤਲਬ ਮਾੜਾ ਮੋਟਾ ਜੇ ਹੋਇਆ ਤਾਂ ਕੋਈ ਪੱਟ ਦਿਆਂਗੇ। ਖਰਚਾ ਹੀ ਜਿਹੜਾ ਰੇਟ ਦੇ ਹਿਸਾਬ ਨਾਲ ਆ, ਕਿਤੇ ਤਾਂ ਇਹ ਰੇਟ ਐਤਕੀ ਮਹਿੰਗਾ ਸੀਗਾ, ਐਤਕੀ ਚਾਲੀ ਪੰਤਾਲੀ ਹਜ਼ਾਰ ਨੂੰ ਕੁਇੰਟਲ ਸੀ, ਚਾਰ ਕੁਇੰਟਲ ਬੀਜ ਪੈ ਜਾਂਦਾ। ਐਤਕੀ ਤਾਂ ਵੇਖ ਲਓ ਇੱਕ ਲੱਖ ਅੱਸੀ ਹਜ਼ਾਰ ਬਣ ਗਿਆ ਜੇ ਕਿੱਲੇ ਦਾ ਖਰ ਇਕੱਲਾ ਬੀਜ ਦਾ ਹੀ। ਅਤੇ ਲਵਾਈ ਦਾ ਖਰਚਾ ਵੀ ਪੈ ਜਾਂਦਾ ਉੱਤੇ ਦਸ ਕੁ ਹਜ਼ਾਰ ਰੁਪਈਆ, ਦਸ ਨਹੀਂ ਪੰਦਰਾਂ ਹੀ ਪੈ ਜਾਂਦਾ ਜੀ ਹਜ਼ਾਰ ਦਾ ਖਰਚਾ ਇਹਦਾ, ਕਹਿੰਦਾ ਮਤਲਬ ਲਵਾਈ ਦਾ। ਅਤੇ ਖਾਦਾਂ ਖੂਦਾਂ ਪਾ ਕੇ ਵੀਹ ਕੁ ਹਜ਼ਾਰ ਰੁਪਈਆ ਖਰਚਾ ਕਰਕੇ ਦੋ ਲੱਖ ਨੂੰ ਪਹੁੰਚ ਗਿਆ। ਜਦੋਂ ਰੇਟ ਘੱਟ ਹੈ, ਜੇ ਰੇਟ ਹੀ ਸੌ ਰੁਪਈਆ ਹੋ ਗਿਆ ਤਾਂ ਫਿਰ ਇਹਦਾ ਖਰਚਾ ਘੱਟ ਜਾਣਾ ਆਪੇ, ਸੱਠ ਹਜ਼ਾਰ ਰੁਪਈਆ, ਪੰਦਰਾਂ ਪੰਜਾਹ ਸੱਠ ਹਜ਼ਾਰ ਰੁਪਈਆ ਰਹਿਣਾ। ਜਿਹੜਾ ਬ- ਬਿਜਾਈ ਦਾ ਖਰਚਾ ਹੈ, ਲਵਾਈ ਦਾ ਖਰਚਾ ਉਹਨਾਂ ਨਾਲ ਲੇਬਰ ਦਾ, ਪਰ ਇਹਦਾ ਜਿਹੜਾ ਬੀਜ ਦੇ ਬੀਜ 'ਤੇ ਡਿਪੈਂਡ ਕਰਦਾ, ਕਿਤੇ ਇਹ ਪੰਜਾਹ ਰੁਪਏ ਕਿੱਲੋ ਰਹਿ ਜਾਂਦਾ, ਕਿ ਸਾਢੇ ਚਾਰ ਸੌ ਰੁਪਏ ਕਿੱਲੋ ਸੀ।
ਇਹ ਮਤਲਬ
ਸਵਾਹ ਦੇ ਵਿੱਚ ਪੋਟਾਸ਼ੀਅਮ ਬਹੁਤ ਹੈ, ਜ਼ਮੀਨ ਬੜੀ ਪੋਲੀ ਰਹਿੰਦੀ ਹੈ। ਜਦੋਂ ਗੰਢਾ ਪੱਟਦੇ ਉਦੋਂ ਨਹੀਂ ਲੇਬਰ ਬਾਹਲੀ ਪੈਂਦੀ। ਅਤੇ ਦੂਸਰਾ ਇਹਦੇ 'ਚ ਇੱਕ ਨਿਊਟਰੈਂਟ ਹੀ ਆ ਸਵਾਹ ਵੀ, ਕਹਿੰਦਾ ਮੰਨ ਲਓ ਸਾਨੂੰ ਇੱਥੇ ਨੇੜੇ ਸਾਡੇ ਹੈਗੇ, ਸਾਡੇ ਤਾਂ ਕਿਲੋਮੀਟਰ 'ਤੇ ਸਾਨੂੰ ਤਾਂ ਫ੍ਰੀ ਮਿਲ ਜਾਂਦੀ ਹੈ। ਆਮ ਬੰਦੇ ਨੂੰ ਲਿਆਉਣੀ ਕਰਨੀ ਵੀ ਔਖੀ ਹੈ। ਅਸੀਂ ਤਾਂ ਹੁਣ ਫੋਨ ਕਰਾਂਗੇ ਹੁਣੇ, ਉਹਨੂੰ ਸਿੱਟਣ ਨੂੰ ਜਗ੍ਹਾ ਨਹੀਂ। ਸਾਹਮਣੇ ਸਾਡੇ ਖੇਤ ਤੋਂ ਕਿਲੋਮੀਟਰ ਨੂੰ ਪੈਂਦਾ, ਉਹਨਾਂ ਕੋਲ ਪਈ ਆ ਸਵਾਹ। ਸਬਜ਼ੀ ਹੈ, ਸਬਜ਼ੀ ਦੇ ਵਿੱਚ ਕੀ ਸਬਜ਼ੀ ਸ਼ਬਦ ਹੀ ਇਹੋ ਜਿਹਾ ਵੀ ਇੱਕ ਤਾਂ ਸਾਰੇ ਪਰਿਵਾਰ ਦੀ ਸਹਿਮਤੀ ਚਾਹੀਦੀ ਹੈ। ਹੁਣ ਕਈ ਵਾਰ ਕੀ ਕਿਸਾਨਾਂ ਨੇ ਲਸਣ ਬਹੁਤ ਲਾ ਲਿਆ, ਬੀਜ ਬੜਾ ਮਹਿੰਗਾ ਸੀਗਾ, ਅਗਲੇ ਸ਼ਾਇਦ ਅਗਲੇ ਸਾਲ ਸ਼ਾਇਦ ਬੀਜ ਦੇ ਪੈਸੇ ਨਾ ਮੁੜਨ, ਇੰਨਾ ਗਲਾਟਾ ਜੇ। ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਲਸਣ ਸਿੱਟਿਆ, ਉਦੋਂ ਪਿਆਜ਼ ਦਾ ਹੀ ਮੰਦਾ ਸੀ ਅਤੇ ਲਸਣ ਦਾ ਹੁਣ ਵਿਕਿਆ ਹੀ ਨਹੀਂ। ਕਹਿੰਦਾ ਮਤਲਬ ਇਹ ਇਹੋ ਜਿਹੀ ਚੀਜ਼ ਆ ਵੀ ਕਹਿੰਦਾ ਮਤਲਬ ਆਲੂ ਹੋਇਆ, ਲਸਣ ਹੋਇਆ, ਜਿਹੜੀ ਅੰਡਰਗਰਾਊਂਡ ਫਸਲ ਹੈ, ਇਹਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ। ਜਦੋਂ ਪੈਸੇ ਬਣਦੇ ਉਦੋਂ ਪੈਸੇ ਬਹੁਤ ਬਣਦੇ, ਜੇ ਜੇ ਨਹੀਂ ਬਣਦੇ ਤਾਂ ਕੋਲੋਂ ਵੀ ਲੈ ਜਾਂਦਾ ਇਹ। ਹਾਂ, ਕਿ ਜੇ ਜ਼ਿਆਦਾ ਵੀ ਗਲੱਟ ਮੇਰੇ ਹਿਸਾਬ ਨਾਲ ਕਿ ਲਸਣ ਦੀ ਬਿਜਾਈ ਬਹੁਤ ਹੋ ਗਈ। ਪਰ ਜੇ ਅਸੀਂ ਗਰਾਊਂਡ ਫਸਲਾਂ ਹੀ ਪਹਿਲਾਂ ਤਾਂ ਉਹ ਆਪਦੇ ਡੈਮੋ ਤੌਰ 'ਤੇ ਕਨਾਲ ਦਸ ਮਰਲੇ ਪੰਜ ਮਰਲੇ ਜਿਹੋ ਜਿਹਾ ਕਿਸਾਨ ਹੈ ਉਹਨੂੰ ਲਾਉਣਾ ਚਾਹੀਦਾ, ਫਿਰ ਉਹਦੀ ਸਾਂਭ ਸੰਭਾਲ ਦਾ ਪਤਾ ਲੱਗਦਾ, ਕਿਉਂਕਿ ਸਾਰਾ ਸਾਲ ਹੀ ਕੰਮ ਜਿਹਾ ਹੁੰਦਾ ਲਸਣ ਦਾ। ਮੈਨੂੰ ਐ ਨਹੀਂ ਆਪਾਂ ਪੱਟ ਲਿਆ ਅਤੇ ਇੱਕ ਵਾਰੀ ਸੰਭਾਲ ਲਿਆ, ਅਤੇ ਇਹਦੀ ਕਾਫੀ ਦੇਖ ਰੇਖ ਕਰਨੀ ਪੈਂਦੀ ਹੈ। ਅਤੇ ਜੇ ਇਹਨੂੰ ਸਹੀ ਢੰਗ ਨਾਲ ਨੂੰ ਆਪਾਂ ਦੇਖ ਰੇਖ ਕਰ ਲਈ ਫਿਰ ਤਾਂ ਠੀਕ ਹੈ, ਜੇ ਤੁਸੀਂ ਇਹਨੂੰ ਥੋੜ੍ਹਾ ਕੱਚਾ ਪੱਟ ਲਿਆ ਤਾਂ ਵੀ ਗਿਆ।
ਤੇ ਉਹਨੂੰ ਥੋੜ੍ਹੇ ਏਰੀਏ ਤੋਂ ਸ਼ੁਰੂ ਕਰਨਾ ਚਾਹੀਦਾ। ਉਹਦਾ ਇੱਕ ਤਾਂ ਤਜਰਬਾ ਹੋ ਜਾਊਗਾ, ਇੱਕ ਉਹਨੂੰ ਉਹਦਾ ਆਪਦਾ ਬੀਜ ਬਣ ਜਾਊਗਾ। ਜੇ ਜ਼ਿਆਦਾ ਬੰਦਾ ਕਿੱਲੇ ਦਾ ਬੀਜ ਲੈ ਕੇ ਯਾਰ ਕੀ ਬੀਜਦਾ, ਤੇ ਪਰ ਨਹੀਂ ਵੀ ਕਿਸੇ ਨੇ ਕਿੱਲਾ ਮੁੱਲ ਮੁੱਲ ਲੈ ਕੇ ਨਹੀਂ ਬੀਜਿਆ ਹੋਣਾ, ਕਈ ਵੱਡੇ ਲੋਕਾਂ ਨੇ ਬੀਜ ਲਿਆ ਹੋਣਾ, ਪਰ ਉਹਦਾ ਖਰਚਾ ਐਤਕੀ ਮੇਰੇ ਹਿਸਾਬ ਨਾਲ ਪੰਤਾਲੀ ਹਜ਼ਾਰ ਨੂੰ ਬੀਜ ਸੀਗਾ ਘੱਟੋ ਘੱਟ, ਚਾਲੀ ਹਜ਼ਾਰ ਤੋਂ ਘੱਟ ਬੀਜ ਹੈ ਹੀ ਨਹੀਂ ਸੀ ਕਿਸੇ ਤੋਂ। ਤੇ ਚਾਰ ਕੁਇੰਟਲ ਬੀਜ ਪੈ ਗਿਆ, ਇੱਕ ਲੱਖ ਸੱਠ ਹਜ਼ਾਰ ਦਾ ਬੀਜ ਪੈ ਗਿਆ, ਵੀਹ ਹਜ਼ਾਰ ਰੁਪਈਏ ਉੱਤੇ ਲਵਾਈ ਪਈ, ਦਸ ਹਜ਼ਾਰ ਦੀਆਂ ਖਾਦਾਂ ਪੈ ਗਈਆਂ, ਹੋਰ ਵੀ ਕੇਅਰ ਕਰਨੀ ਪਟਾਈ ਵੇਲੇ ਵੀ। ਹੁਣ ਦੋ ਲੱਖ ਰੁਪਈਆ ਲਾਉਣਾ ਆਮ ਬੰਦੇ ਨੂੰ ਔਖਾ ਬਹੁਤ। ਉਹਦੀ ਜੇ ਰੇਟ ਨਾ ਆਇਆ, ਦੋ ਲੱਖ ਰਿਟਰਨ ਵੀ ਨਹੀਂ ਹੁੰਦਾ, ਕਈ ਵਾਰ ਉਹਦੀ ਭਰਵਾਈ ਨਹੀਂ ਹੁੰਦੀ। ਫਿਰ ਬੰਦਾ ਨਾ ਉਹ ਵੀ ਕੀ ਕਰਦਾ, ਉਹ ਕਹਿੰਦਾ ਯਾਰ ਵੀ ਆਪਾਂ ਲਸਣ ਨਹੀਂ ਲਾਉਣਾ, ਆਉਣ ਵਾਲੀ ਪੀੜ੍ਹੀ ਨੂੰ ਕਹਿੰਦਾ ਆਪਾਂ ਇਹਦੇ ਨੇੜੇ ਨਹੀਂ ਜਾਣਾ। ਇਹ ਕਰਕੇ ਇਹ ਬੇਨਤੀ ਹੈ ਵੀ ਛੋਟੇ ਤੋਂ ਸ਼ੁਰੂ ਕਰੋ। ਅਸੀਂ ਮਰਲਿਆਂ ਤੋਂ ਸ਼ੁਰੂ ਕੀਤਾ ਵੇਖੋ, ਤੇ ਅਸੀਂ ਹੌਲੀ ਹੌਲੀ ਏਰੀਆ ਵਧਾਈ ਜਾਂਦੇ ਹਾਂ।